ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਦੇ ਕੀ ਕਹਿਣਾ ਚਾਹੁੰਦੇ ਸੀ ਜਿਹੜੀ ਮੌਤ ਹੋਈ 5 ਤਰੀਕ ਨੂੰ ਲੜਕੀ ਦੀ?
ਹਾਂਜੀ।
ਕੀ ਕਹਿਣਾ ਚਾਹੁੰਦੇ ਸੀ ਤੇ ਕਿਵੇਂ ਹੋਈ ਉਹ?
ਮੈਂ ਤੇ ਜੀ ਅਸੀਂ ਸੰਸਕਾਰ ਤੇ ਮੈਂ ਨਾਲ ਹੀ ਸੀਗਾ। ਜਦੋਂ ਅਸੀਂ ਉੱਥੇ ਸੰਸਕਾਰ 'ਤੇ ਪਹੁੰਚੇ, ਉੱਥੇ ਪਹਿਲੀ ਗੱਲ ਤਾਂ ਜੀ ਕੋਈ ਸੁਵਿਧਾ ਨਹੀਂ ਸੀਗੀ ਕੋਈ ਲੱਕੜਾਂ ਲੁੱਕੜਾਂ ਦੀ। ਉੱਥੇ ਘੰਟਾ ਅੱਧਾ ਘੰਟਾ ਖੜ੍ਹੇ ਰਹੇ ਕੁੜੀ ਨੂੰ ਲੈ ਕੇ। ਉਦੋਂ ਬਾਅਦ ਲੱਕੜਾਂ ਆਈਆਂ ਜੀ, ਉਹ ਵੀ ਕੋਈ ਖਾਸ ਲੱਕੜ ਨਹੀਂ ਸੀ, 80 ਕਿੱਲੋ ਜਾਂ ਕੁਇੰਟਲ ਲੱਕੜਾਂ ਸੀਗੀਆਂ। ਅਤੇ ਉਹ ਤੋਂ ਬਾਅਦ ਥੱਲੇ ਥੋੜ੍ਹੀਆਂ ਜਿਹੀਆਂ ਲੱਕੜਾਂ ਰੱਖੀਆਂ ਜੀ, ਅਤੇ ਉਹ ਥੱਲੇ ਲੱਕੜਾਂ ਰੱਖ ਕੇ ਨਾ ਜਦੋਂ ਕੁੜੀ ਉੱਤੇ ਰੱਖ ਕੇ ਅੱਗ ਮਤਲਬ ਸੰਸਕਾਰ ਕਰਨ ਲੱਗੇ ਉਹਦਾ, ਅਤੇ ਉਹਦਾ ਅੱਧ ਵਿਚਾਲਾ ਸੰਸਕਾਰ ਹੀ ਹੋਇਆ ਸੀਗਾ ਜੀ। ਅਤੇ ਫਿਰ ਅੱਧਾ ਸੰਸਕਾਰ ਉਹਦਾ ਮਤਲਬ ਕਹੀਆਂ ਨਾਲ ਵੱਢ ਟੁੱਕ ਕੇ ਕੀਤਾ ਗਿਆ। ਅਤੇ ਉਹ ਜਦੋਂ ਸੰਸਕਾਰ ਜੀ ਪਿੰਡ ਦਾ ਸਰਪੰਚ ਆਇਆ ਸੀਗਾ ਜੀ ਉਰੇ ਡੇਰੇ 'ਚ, ਜਿਹੜਾ ਮੌਜੂਦਾ ਸਰਪੰਚ ਸੀਗਾ ਉਹਨੇ ਕਿਹਾ ਸੀਗਾ ਜੀ, ਕਹਿੰਦਾ ਵੀ ਇੱਥੋਂ ਲੈ ਜਾਓ ਚੱਕ ਕੇ ਇਹਨੂੰ ਵੀ ਜਲਦੀ, ਵੀ ਜੇ ਗੱਲਬਾਤ ਹੋ ਗਈ ਕੋਈ ਔਖਾ ਹੋ ਜਾਏਗਾ।
ਸੰਸਕਾਰ ਕਿਹਨੇ ਕਰਾਇਆ ਸੀ? ਅੱਛਾ।
ਉਹ ਸਰਪੰਚ ਨੇ ਆਪਣੇ ਮੂੰਹ ਆ ਗੱਲ ਕਹੀ ਸੀਗੀ ਜੀ। ਸਰ ਨਹੀਂ, ਸਰਪੰਚ ਉਹ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇਹ ਮਤਲਬ ਡੈਥ ਇਹਨਾਂ ਨੇ ਕਤਲ ਕੀਤਾ।
ਤੇ ਪੁਲਿਸ ਦੀ ਕੋਈ ਗੱਲਬਾਤ ਹੋਈ ਨਹੀਂ ਸੀ ਪਹਿਲੇ?
ਇਹਦੇ ਜੀ ਜਦੋਂ ਬਾਅਦ 'ਚੋਂ ਗੱਲ ਉੱਡੀ ਤੇ ਫੇਰ ਹੀ ਪਤਾ ਲੱਗਾ ਜੀ ਵੀ ਇਹਨਾਂ ਨੇ ਕਤਲ ਕੀਤਾ ਗਿਆ।
ਹੁਣ ਤੁਸੀਂ ਕਾਰਵਾਈ ਕਰਨਾ ਚਾਹੁੰਦੇ ਹੋ?
ਹਾਂਜੀ, ਕਾਰਵਾਈ ਹੋਣੀ, ਇਨਸਾਫ ਮਿਲਣਾ ਚਾਹੀਦਾ ਜੀ ਕੁੜੀ ਨੂੰ। ਕੱਲ੍ਹ ਨੂੰ ਮੇਰੀਆਂ ਵੀ ਘਰੇ ਦੋ ਭੈਣਾਂ ਨੇ ਜੀ, ਕੱਲ੍ਹ ਨੂੰ ਉਹਨਾਂ ਨਾਲ ਐਵੇਂ ਦਾ ਕੁਛ ਹੋ ਜੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕੁੜੀ ਦਾ ਕੀ ਨਾਮ ਸੀ ਜਿਹੜੇ ਮਰਨ ਵਾਲੀ?
ਕੁੜੀ ਦਾ ਨਾਮ ਤੰਨੋ ਸੀ ਜੀ।
ਤੰਨੂ। ਤੇ ਉਹਦੇ ਹਸਬੈਂਡ ਦਾ?
ਹਾਂ, ਕ੍ਰਿਸ਼ਨ ਸਿੰਘ।
ਉਹਨੇ ਲਵ ਮੈਰਿਜ ਕਰਾਈ ਸੀ?
ਹਾਂਜੀ, ਲਵ ਮੈਰਿਜ ਕਰਾਈ ਸੀਗੀ ਜੀ। ਲਵ ਅਰੇਂਜ ਮੈਰਿਜ ਹੀ ਹੋ ਗਈ ਸੀ, ਆਨੰਦ ਕਾਰਜ ਹੋ ਗਈ ਸੀਗੀ ਜੀ ਪਿੰਡ ਗੁਰਦੁਆਰੇ 'ਚ ਧਨੇਠੇ।
ਉਹ ਕਿੱਥੇ ਰਹਿਣ ਵਾਲੀ ਸੀ ਉਹ?
ਹਿਮਾਚਲ ਨਾਲਾਗੜ੍ਹ ਦੀ ਜੀ।
ਕਿੰਨੀ ਚਿਰ ਹੋ ਗਈ ਉਸ ਮੈਰਿਜ ਨੂੰ?
ਸਾਲ ਕੁ ਹੋਣ ਵਾਲਾ ਹੈ।
ਹੁਣ ਕੀ ਤੁਹਾਡਾ ਕੀ ਕਹਿੰਦੇ ਕਾਰਵਾਈ ਹੋਏ?
ਹਾਂਜੀ, ਸਰ, ਕਾਰਵਾਈ ਹੋਣੀ ਚਾਹੀਦੀ ਹੈ ਜੀ ਉਹਨਾਂ ਖਿਲਾਫ।
ਰਾਜ ਸਿੰਘ ਜੀ।
ਰਾਜ ਸਿੰਘ ਜੀ, ਕੀ ਮਸਲਾ ਹੈ ਜਿਹੜੀ ਲੜਕੀ ਮਰੀ ਹੈ ਕੋਈ? ਕੀ ਮਸਲਾ ਹੈ?
ਇਹ ਲੜਕੀ ਜਦੋਂ ਮਰੀ ਹੈ ਜੀ, ਸਾਨੂੰ ਇੱਥੇ ਅਸੀਂ ਆਰੇ ਤੇ ਰਹਿੰਦੇ ਹਾਂ 2 ਕਿੱਲੇ ਫੈਸਲੇ ਤੇ, ਸਾਨੂੰ ਕੋਈ ਪਤਾ ਨਹੀਂ ਹੈਗਾ ਕਿਸੇ ਗੱਲ ਦਾ ਵੀ ਕਿਵੇਂ ਮਰੀ ਹੈ ਕਿਵੇਂ ਨਹੀਂ ਮਰੀ ਹੈ ਇਹ। ਤੇ ਜਦੋਂ ਮੈਂ ਇੱਥੇ 4 ਵਜੇ ਮੈਨੂੰ ਪਤਾ ਲੱਗਿਆ, ਮੈਂ ਉਰੇ ਆਇਆ, ਮੇਰੇ ਆਉਣ ਤੋਂ ਪਹਿਲਾਂ ਸਰਪੰਚ ਸਾਹਿਬ ਇੱਥੇ ਹੈਗੇ ਸੀ ਮੌਕੇ ਤੇ। ਜਦੋਂ ਮੈਂ ਅੰਦਰ ਗਿਆ, ਮੈਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ। ਜਦੋਂ ਅੰਦਰ ਨਹੀਂ ਜਾਣ ਦਿੱਤਾ, ਫਿਰ ਸਰਪੰਚ ਨੇ ਵੀਡੀਓ ਬਣਾਈ ਹੋਈ ਸੀ, ਮੈਨੂੰ ਸਰਪੰਚ ਨੇ ਵੀਡੀਓ ਦਿਖਾਈ। ਮੈਂ ਕਿਹਾ ਵੀ ਇਹਨੂੰ ਚੌਂਕੀ ਫੋਨ ਕਰ ਦੇ ਤੂੰ। ਕਹਿੰਦਾ ਮੇਰੀ ਗੱਲ ਹੋ ਗਈ ਵੀ ਤੁਸੀਂ ਸੰਸਕਾਰ ਕਰ ਦਿਓ, ਮਵੀ ਇੰਚਾਰਜ ਨੇ ਕਹਿਤਾ ਵੀ ਸੰਸਕਾਰ ਕਰ ਦਿਓ ਤੁਸੀਂ। ਤੇ ਫਿਰ ਇਹ ਇੱਥੋਂ ਚੱਕ ਕੇ ਗੜੀ ਸਾਹਿਬ ਲੈ ਗਏ ਜੀ, ਇਹ ਉੱਥੇ ਜਾ ਕੇ ਇਹਨੇ ਸੰਸਕਾਰ ਕਰਾਇਆ, ਠੀਕ ਹੈ। ਤੇ ਇਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ। ਜਾਂਦੇ ਹੋਏ ਪਰ ਇਹ ਜਦੋਂ ਲੈ ਕੇ ਗਏ ਨੇ, ਗੱਡੀ 'ਚ ਐਂ ਲੈ ਗਏ ਨੇ ਸਿੱਟ ਕੇ ਜਿਵੇਂ ਕਬੂਤਰ ਨੂੰ ਲੈ ਕੇ ਜਾਇਆ ਕਰਦੇ ਨੇ। ਕੱਪੜੇ ਜਿਹੀ ਲਿਪਟੀ ਹੋਈ ਸਾਨੂੰ ਦੇਖਿਆ, ਪਰ ਅੰਦਰ ਇਹਨਾਂ ਨੂੰ ਸਾਨੂੰ ਵੜਨ ਨਹੀਂ ਦਿੱਤਾ ਜਦੋਂ ਮੌਕੇ ਤੇ ਆਏ ਅਸੀਂ।
ਇਹ ਸਾਰਾ ਸਰਪੰਚ ਨੇ ਕਰਾਇਆ?
ਇਹ ਸਾਰਾ ਸਰਪੰਚ ਜ਼ਿੰਮੇਵਾਰ ਹੈ ਇਹਦਾ।
ਕੀ ਨਾਮ ਸਰਪੰਚ ਹੈ?
ਸਰਪੰਚ ਦਾ ਸੁਖਚੈਨ, ਕੀ ਨਾਮ, ਹਰਦੀਪ, ਗੁਰਦੀਪ, ਹਾਂਜੀ, ਸਾਰਾ ਇਹਦੇ ਪੈਰੋਂ ਹੋਇਆ ਜੋ ਕੰਮ ਹੋਇਆ ਇਹ।
ਹੋਰ ਵੀ ਹੋ ਸਕਦਾ ਜੀ, ਕੱਲ੍ਹ ਨੂੰ ਹੋਰ ਲਿਆਣ ਕੇ ਮਾਰਤੀ, ਫਿਰ ਅਸੀਂ ਤਾਂ ਇਸੇ ਕੰਮ ਜੋਗੇ ਰਹਿ ਜਾਂਗੇ, ਦੇਖੀ ਜਾਵਾਂਗੇ ਬੈਠੇ ਲਵੇ।
ਬਾਰੇ ਹੈ, ਹਰਿਆਣੇ 'ਚ ਇਹਨੇ ਸੰਸਕਾਰ ਕਰਾਇਆ, ਡੈਥ ਪੰਜਾਬ 'ਚ ਹੋਈ ਹੈ। ਪੰਜਾਬ ਦੇ ਵਿੱਚ ਰਹਿੰਦੀ ਸੀ ਉਹ, ਨਾਨੀ ਦੇ ਘਰੇ ਰਹਿੰਦੇ ਤੇ ਇਹ। ਹਾਂਜੀ।
ਬਬਲੀ ਹੈ ਜੀ।
ਬਬਲੀ?
ਹਾਂਜੀ।
ਬਬਲੀ, ਕੀ ਕਹਿਣਾ ਚਾਹੁੰਦੇ ਹੋ ਜੀ, ਲੜਕੀ ਮਰੀ ਸੀ, ਕਦੋਂ ਮਰੀ ਹੈ?
ਇਹ 5 ਤਰੀਕ ਦੀ ਗੱਲ ਹੈ ਜੀ।
5 ਤਰੀਕ।
ਹਾਂਜੀ। ਇਹ ਸੁਣਿਆ ਵੀ ਇਹਨਾਂ ਦੇ ਲੜਾਈ ਝਗੜਾ ਹੁੰਦਾ ਸੀਗਾ ਬਹੁਤ ਜ਼ਿਆਦਾ, ਤੇ ਉਹ ਵਿਚਾਰੀ ਲੜ ਕੇ ਇੱਧਰ ਨੂੰ ਸੜਕ ਤੇ ਚਲੀ ਗਈ, ਤੇ ਇੱਕ ਇਹਨਾਂ ਦੀ ਗਵਾਂਢਣ ਆ ਵਿਚਾਰੀ, ਉਹ ਮੋੜ ਕੇ ਲੈ ਕੇ ਆਈ ਉਹਨੂੰ। ਜਦੋਂ ਮੋੜ ਕੇ ਲੈ ਕੇ ਆਈ, ਉਹ ਵਿਚਾਰੀ ਬੈਠ ਗਈ, ਤੇ ਅੰਦਰ ਉਹਦੇ ਪਰਿਵਾਰ ਸੀਗਾ, ਸਹੁਰਾ ਪਰਿਵਾਰ ਸੀਗਾ ਜਿਹੜਾ, ਤੇ ਅੰਦਰ ਹੀ ਬਸ ਉਹਦੇ ਵਿੱਚ ਆਵਾਜ਼ ਨਹੀਂ ਆਈ ਹੈਗੀ, ਅੰਦਰ ਹੀ ਬਸ ਮਰੀ ਹੋਈ ਦੇਖੀ ਹੈ ਸਾਰੇ ਗਵਾਂਢੀਆਂ ਨੇ। ਜਦੋਂ ਸਾਰੇ ਗਵਾਂਢੀ ਅੰਦਰ ਜਾਣ ਲੱਗੇ, ਇੱਕ ਵਾਰੀ ਦੇਖ ਲਿਆ, ਫਿਰ ਉਹਦੀ ਬੁੜੀ ਕਹਿਣ ਲੱਗੀ, "ਬਾਹਰ ਨਿਕਲੋ, ਬਾਹਰ ਨਿਕਲੋ," ਕਹਿੰਦੀ ਮੈਨੂੰ ਘਬਰਾਹਟ ਹੋ ਰਹੀ ਹੈ। ਕੋਈ ਜਨਾਨੀ ਅੰਦਰ ਨਹੀਂ ਵੜਨ ਦਿੱਤੀ ਹੈਗੀ ਉਸ ਟਾਈਮ।
ਕੀ ਨਾਮ ਸੀ ਲੜਕੀ ਦਾ?
ਲੜਕੀ ਦਾ ਤਨੂ ਨਾਮ ਸੀ ਜੀ।
ਕਿੱਥੋਂ ਆਈ ਸੀ ਇਹ?
ਇਹ ਹਿਮਾਚਲ ਤੋਂ ਦੱਸਦੇ ਨੇ, ਕੋਟਲੀ ਕੂਟਲੀ ਪਿੰਡ ਆ ਜੀ।
ਅੱਛਾ, ਉੱਥੋਂ ਲਵ ਮੈਰਿਜ ਕਰਾਈ ਸੀ ਮੁੰਡੇ ਨੇ?
ਨਹੀਂ, ਲਵ ਮੈਰਿਜ ਤਾਂ ਨਹੀਂ ਹੈਗੀ, ਮਤਲਬ ਆਨੰਦ ਕਾਰਜ ਕਰਵਾਏ ਹੋਏ ਨੇ ਉਹਨਾਂ ਦੇ।
ਕੀ ਨਾਮ ਸੀ ਮੁੰਡੇ ਦਾ, ਇਹਦੇ ਘਰ ਵਾਲੇ ਦਾ?
ਕ੍ਰਿਸ਼ਨ ਨਾਮ ਦੱਸਦੇ ਨੇ ਜੀ।
ਇਹਦੇ ਘਰ ਵਾਲੇ ਦਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਸੀ, ਉਹ ਮਾਰੀ ਉਹਨੂੰ?
ਹਾਂਜੀ, ਸਾਰਾ ਵਿਹੜਾ ਇਹੀ ਗੱਲ ਕਹਿ ਰਿਹਾ ਵੀ ਉਹਨੂੰ ਮਾਰਿਆ, ਉਹਨੇ ਆਪਣੇ ਆਪ ਨਹੀਂ ਆਤਮ ਹੱਤਿਆ ਕਰੀ, ਪਰ ਉਹਨੂੰ ਮਾਰਿਆ ਗਿਆ। ਸਾਰੇ ਇਹੀ ਗੱਲ ਕਹਿ ਰਹੇ ਨੇ, ਆਪਾਂ ਵੀ ਇਹੀ ਗੱਲ ਕਹਿ ਰਹੇ ਜੀ ਮਾਰਿਆ। ਦੇਖੋ, ਜੇ ਉਹਨੇ ਗਲ ਫਾਹਾ ਲਿਆ ਹੁੰਦਾ ਤਾਂ ਫਿਰ ਉਹ ਉੱਪਰ ਟੰਗੀ ਹੁੰਦੀ, ਕਿਉਂਕਿ ਉਹਦੀ ਡੈਥ ਬੋਡੀ ਨੀਚੇ ਪਈ ਸੀਗੀ।
ਕਿਸੇ ਨੇ ਦੇਖੀ ਨਹੀਂ ਉਹਨੂੰ ਵੀ ਟੰਗੀ ਸੀ ਕੀ ਸੀ?
ਨਾ, ਕਿਸੇ ਨੇ ਨਹੀਂ ਦੇਖੀ ਜੀ, ਕਿਸੇ ਗੁਆਂਢੀ ਨੇ ਨਹੀਂ ਦੇਖੀ, ਕਿਸੇ ਪੜੋਸੀ ਨੇ ਨਹੀਂ ਦੇਖੀ ਹੈਗੀ ਉਹ। ਮਤਲਬ ਜਦੋਂ ਸਾਰੇ ਦੇਖਣ ਗਏ ਨੇ, ਉਹ ਨੀਚੇ ਪਈ ਸੀਗੀ ਮੰਜੇ ਦੇ ਉੱਤੇ, ਮੰਜੇ ਦੇ ਉੱਤੇ ਪਈ ਸੀ ਨਾ, ਮੰਜੇ ਦੇ ਉੱਤੇ ਪਈ ਸੀਗੀ। ਤੇ ਮੈਨੂੰ ਉਸ ਟਾਈਮ ਨਹੀਂ ਪਤਾ ਸੀਗਾ ਮੌਕੇ ਤੇ, ਜੋ ਮੈਨੂੰ ਤੀਜੇ ਦਿਨ ਪਤਾ ਲੱਗਿਆ। ਜਦੋਂ ਮੈਨੂੰ ਤੀਜੇ ਦਿਨ ਪਤਾ ਲੱਗਿਆ ਤਾਂ ਫਿਰ ਮੈਂ ਨਹੀਂ ਬਰਦਾਸ਼ਤ ਹੋਇਆ ਹੈਗਾ, ਤੇ ਮੈਂ 100 ਨੰਬਰ ਤੇ ਫੋਨ ਮਾਰ ਕੇ ਫਿਰ ਮੈਂ ਬੁਲਾਈ ਸੀਗੀ ਪੁਲਿਸ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕਾਰਵਾਈ?
ਅਸੀਂ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ ਉਸ ਬੱਚੀ ਨੂੰ।
ਹੋਰ ਜੀ।
ਗੁਰਮੀਤ ਕੌਰ ਦੀ ਉਹ ਲੜਕੀ ਨੂੰ ਕੁੱਟੀ ਸੀ ਉਸ ਦਿਨ?
ਹਾਂਜੀ, ਕਹਿਣ ਨੂੰ ਲੈ ਕੇ ਜਿੱਦਣ ਕਿ ਵੀ ਇਹ ਲੜਕੀ ਆਈ ਆ ਜੀ, ਉਦਣ ਕਿ ਉਹਦੇ ਘਰ ਕੁੱਟਮਾਰ ਹੋ ਰਹੀ ਸੀ ਜੀ, ਤੇ ਕਿਸੇ ਕੁੜੀ ਗੱਲ ਹੋਰ ਗੱਲ ਕਰਦਾ ਸੀ ਇਹ ਮੁੰਡਾ ਜਿਹੜਾ ਲਿਆਇਆ ਸੀ, ਕੋਰਟ ਮੈਰਿਜ ਹੋਈ ਆ। ਤੇ ਉਸ ਤੋਂ ਬਾਅਦ ਉਹਦਾ ਪਿਓ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ, ਕਹਿੰਦਾ ਵੀ ਮੈਂ ਬਾਂਹ ਨਹੀਂ ਫੜ ਸਕਦਾ, ਵੀ ਮਾਸੀ ਮੇਰੇ ਨਾਲ ਚੱਲ, ਵੀ ਆਪਾਂ ਮੋੜ ਕੇ ਲਿਆਈਏ। ਮੋੜ ਕੇ ਮੈਂ ਲਿਆਈ, ਕਹਿਣ ਨੂੰ ਲੈ ਕੇ ਅੱਧੇ ਘੰਟੇ 'ਚ ਤਾਂ ਜੀ ਇਹ ਕੰਮ ਹੋ ਗਿਆ। ਹਾਂਜੀ।
ਕਹਿੰਦੇ ਹੁਣ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ, ਕਾਰਵਾਈ ਅਸੀਂ ਇਹ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਸਾਡੇ ਵੀ ਧੀਆਂ ਭੈਣਾਂ ਨੇ ਜੀ।
ਇੱਕ ਪਰਿਵਾਰ ਇਹ ਮੁਹੱਲੇ ਵਾਲੇ ਕਹਿ ਰਹੇ ਆ ਵੀ ਲੜਕੀ ਨੂੰ ਮਾਰਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਕੀ ਕਹਿੰਦੀ ਹੈ?
ਇਹ ਸਰ ਨਾ ਇੱਕ ਮਤਲਬ ਕਿ ਤਨੂ ਨਾਂ ਦੀ ਲੜਕੀ ਹੈ ਜਿਹੜੀ, ਤਨੂ ਪੁੱਤਰੀ ਰਜੇਸ਼ ਕੁਮਾਰ, ਵਾਸੀ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀਗੀ। ਇਹਦਾ ਇੰਸਟਾਗ੍ਰਾਮ ਦੇ ਜ਼ਰੀਏ ਹੀ ਇੱਥੇ ਰਹਿੰਦੇ ਇੱਕ ਲੜਕੇ ਕ੍ਰਿਸ਼ਨ ਸਿੰਘ ਪੁੱਤਰ ਬਲਜੀਤ ਸਿੰਘ ਨਾਲ ਮੈਰਿਜ ਹੋਈ ਸੀਗੀ। ਠੀਕ ਠਾਕ ਚੱਲ ਰਿਹਾ ਸੀ, ਮੈਰਿਜ ਨੂੰ ਇੱਕ ਪੂਰਾ ਸਾਲ ਹੋ ਗਿਆ ਸੀ। ਪਰ ਇਹ ਜਿਹੜਾ ਕ੍ਰਿਸ਼ਨ ਸਿੰਘ ਹੈਗਾ, ਇਹ ਆਪਣੀ ਨਾਨੀ ਜਿਹੜੀ ਜਸਵੰਤ ਕੌਰ ਕੋਲ ਇੱਥੇ ਰਹਿ ਰਿਹਾ ਸੀਗਾ ਜੀ ਪਿੰਡ ਧਨੇਠੇ। ਤੇ ਥੋੜ੍ਹਾ ਚਿਰ ਇਹਨਾਂ ਦੇ ਵਿਆਹ ਦਾ ਚੰਗਾ ਚੱਲਿਆ ਤੇ ਹੁਣ ਗੁਆਂਢੀਆਂ ਦੇ ਪੁੱਛਣ ਕਾਰਨ ਜਾਂ ਹੁਣ ਪਤਾ ਲੱਗ ਰਿਹਾ ਕਿ ਉਹਨਾਂ ਦਾ ਜਿਹੜੇ ਹਾਲਾਤ ਸਹੀ ਨਹੀਂ ਸੀਗੇ, ਜਿਹਦੀ ਮੌਤ ਆ ਜਿਹੜੀ 5 ਤਰੀਕ ਨੂੰ 5/2/2026 ਨੂੰ ਹੋਈ ਆ, ਪਰ ਸਾਨੂੰ ਕੰਪਲੇਂਟ 7/2/26 ਨੂੰ ਕੰਟਰੋਲ ਰੂਮ ਦੇ ਜ਼ਰੀਏ 112 ਤੋਂ ਕੰਪਲੇਂਟ ਮਿਲੀ ਹੈ। ਕੋਈ ਇੱਥੇ ਮਾਲਕ ਨਹੀਂ ਸੀ, ਕੋਈ ਮਦਈ ਨਹੀਂ ਸੀ, ਕਿਸੇ ਨੇ ਸਾਨੂੰ ਇਹਦੇ ਬਾਰੇ ਕੋਈ ਸਟੇਟਮੈਂਟ ਪੂਰੀ ਨਹੀਂ ਦਿੱਤੀ। ਹੁਣ ਕੱਲ੍ਹ ਜਾ ਕੇ ਇਹਦੀ ਮਾਤਾ ਦੀ ਜਿਹੜੀ ਸਟੇਟਮੈਂਟ ਲਿਖੀ ਆ ਜਾ ਕੇ, ਇਹ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀ ਸਰ। ਇਹ ਜਾਂਚ ਦਾ ਵਿਸ਼ਾ ਜੀ, ਅਜੇ ਕੋਈ ਕਹਿ ਰਿਹਾ ਕਿ ਪੱਖੇ ਨਾਲ ਲਮਕ ਕੇ ਮਰੀ ਸੀ, ਕੋਈ ਕਹਿ ਰਿਹਾ ਥੱਲੇ ਮਾਰੀ ਗਈ ਹੈ, ਪਰ ਇਹਦੇ ਵਿੱਚ ਆਈਜ਼ ਵਿਟਨੈਸ ਕੋਈ ਨਹੀਂ ਹੈਗਾ ਜੀ ਜਿਹਨੇ ਦੇਖੀ ਹੋਵੇ। ਇਹ ਜਾਂਚ ਦਾ ਵਿਸ਼ਾ, ਜਾਂਚ ਦੇ ਵਿਸ਼ੇ ਮੁਤਾਬਕ ਜਿੱਧਰ ਹੀ ਕਾਰਵਾਈ ਜਾਊਗੀ, ਦੋਸ਼ੀਆਂ ਨੂੰ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਜੀ। ਪੂਰੀ ਕਾਰਵਾਈ ਲਿਆ ਕੇ ਜਿਹੜਾ ਕਿਸੇ ਨੇ ਡੈੱਡ ਬੋਡੀ ਦਾ ਮੈਡੀਕਲ ਨਹੀਂ ਕਰਵਾਇਆ ਸੀ, ਨਾ ਹੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਜੀ ਉਸ ਸਮੇਂ ਤੇ।
ਮੈਡੀਕਲ ਮੈਡੀਕਲ ਵੀ ਨਹੀਂ ਕਰਾਇਆ ਡੈਡ ਬੋਡੀ ਦਾ?
ਤੇ ਹੁਣ ਸੰਸਕਾਰ ਹੋ ਚੁੱਕਾ ਹੈ, ਕਲੂ ਉਹਦੇ ਲਗਭਗ ਖਤਮ ਨੇ, ਪਰ ਫਿਰ ਵੀ ਪੂਰੀ ਜਾਂਚ ਕਰਕੇ ਸੀਨੀਅਰ ਅਫਸਰ ਇਸ ਚੀਜ਼ ਨੂੰ ਸਾਰੇ ਲੱਗੇ ਹੋਏ ਆ ਜੀ। ਮੇਰੇ SHO ਸਾਹਿਬਾਨ ਸਦਰ ਸਮਾਣਾ ਤੇ ਮੇਰੇ ਚੌਂਕੀ ਇੰਚਾਰਜ ਸਬ ਸਰਦਾਰ ਉਪਕਾਰ ਸਿੰਘ ਜੀ ਤੇ ਸਾਰੇ ਹੀ ਜਿੰਨੀ ਢੁਕਵੀਂ ਕੋਈ ਜਿਹੜੀ ਸਹਾਇਤਾ ਸਾਰੀ ਅਸੀਂ ਕੱਢ ਕੇ ਦੋਸ਼ੀਆਂ ਨੂੰ ਮਤਲਬ ਕਿ ਪੂਰੀ ਸਜ਼ਾ ਦਿਵਾਵਾਂਗੇ ਸਰ।